ਪਰਮਾਤਮਾ ਦੀ ਦੇਣ ਹੈ ਵੀ ਮੈਂ ਤੁਹਾਡੇ ਵਿੱਚ ਜਿਉਂਦਾ ਬੈਠਾ। ਹਾਲਾਤ ਇਹ ਨਹੀਂ ਸੀਗੇ ਵੀ ਮੈਂ ਜਿਉਂਦਾ ਰਹਿ ਜਾਂਦਾ। ਬਾਰਾਂ ਵੱਜ ਕੇ ਚੌਵੀ ਮਿੰਟ ਤੇ ਮੇਰੀ ਵਾਈਫ ਹੈ, ਬ੍ਰਿਸਬੇਨ ਤੋਂ ਆਈ ਹੈ, ਮੈਂ ਉਹਨੂੰ ਰਿਸੀਵ ਕਰਨ ਵਾਸਤੇ ਗਿਆ। ਜਹਾਜ਼ ਲੇਟ ਹੋ ਗਿਆ। ਬਾਰਾਂ ਵੱਜ ਕੇ ਚੌਵੀ ਮਿੰਟ ਤੇ ਤੇ ਸਵਾ ਇੱਕ ਵਜੇ ਅਸੀਂ ਏਅਰਪੋਰਟ ਤੋਂ ਬਾਹਰ ਨਿਕਲੇ। ਮੈਂ, ਮੇਰੀ ਮਿਸਿਸ, ਇੱਕ ਦਵਿੰਦਰ ਸਿੰਘ ਮਲੋਟ ਤੋਂ ਬੁਰਜਾ ਪਿੰਡ ਨਾਲ, ਉਹ ਵੀ ਬ੍ਰਿਸਬੇਨ ਤੋਂ ਆਇਆ ਸੀ ਤੇ ਮੇਰੇ ਬੇਟੇ ਨੇ ਆਖਿਆ ਸੀ ਵੀ ਤੁਸੀਂ ਇਹਨਾਂ ਨੂੰ ਵੀ ਨਾਲ ਲੈ ਚੱਲੋ, ਵੀ ਇੱਕ ਬੰਦੇ ਵਾਸਤੇ ਟੈਕਸੀ ਕਿਵੇਂ ਆਊਗੀ, ਵੀ ਬ- ਮੁਸ਼ਕਲ ਨਾ ਆਵੇ। ਉਹਨੂੰ ਵੀ ਮੈਂ ਨਾਲ ਲੈ ਬਿਠਾਇਆ। ਇਹ ਮੁੰਡਾ ਲਖਵਿੰਦਰ ਸਿੰਘ ਸਾਡਾ ਡਰਾਈਵਰ ਸੀ, ਸਕਿਲਡ ਬੰਦਾ ਸੀ, ਨੌਜਵਾਨ ਮੁੰਡਾ ਸੀ। ਪਹਿਲਾਂ ਮੈਂ ਸਾਰਿਆਂ ਤੋਂ ਕਰਨ ਤੋਂ ਉਹਨੂੰ ਦੱਸ ਦਿੰਦਾ, ਉਹਦਾ ਨੰਬਰ ਵੀ ਮੇਰੇ ਕੋਲੇ ਹੈ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸੋਣਾ ਵੀ ਐਡਾ ਸਕਿਲਡ ਮੁੰਡਾ ਆਪਦੀ ਜੋਖਮ ਜ- ਪਾ ਕੇ ਸਾਡੀ ਜਾਨ ਬਚਾਈ ਉਹਨੇ। ਅਸੀਂ ਉੱਥੋਂ ਚੱਲ ਕੇ ਸਵਾ ਇੱਕ ਵਜੇ ਬਾਹਰ ਨਿਕਲ ਕੇ ਸਵਾ ਦੋ ਵਜੇ ਜਿਹੜਾ ਨੈਸ਼ਨਲ ਹਾਈਵੇ ਨੌਂ ਨੰਬਰ ਦੇ ਉੱਤੇ ਹਵੇਲੀ ਹੈ, ਢਾਬਾ ਹੋਟਲ ਅ, ਮੰਨਤ ਹੋਣ ਦੇ ਨਾਲ ਕਰਕੇ ਅਸੀਂ ਉੱਥੇ ਬੈਠ ਕੇ ਚਾਹ ਪਾਣੀ ਪੀਤਾ, ਬੈਠੇ ਆਂ। ਸਾਡੇ ਨਾਲ ਦੋ ਮੁੰਡੇ ਹੋਰ ਵੀ ਆ ਕੇ ਬਹਿ ਗਏ ਆ ਨਾਈਟ ਤੇ। ਸਾਨੂੰ ਉਹਨਾਂ ਦਾ ਉਹਨਾਂ ਦੇ ਟੀ-ਸ਼ਰਟਾਂ ਪਾਈਆਂ, ਲੋਅਰਾਂ ਪਾਈਆਂ। ਆਮ ਰੂਟੀਨ ਦੇ ਵਿੱਚ ਅਸੀਂ ਵੀ ਪੀਂਦੇ ਆ, ਉਹਨੇ ਪੀਣਾ ਆ, ਸਾਡਾ ਉਹਨਾਂ ਕੋਈ ਮਤਲਬ ਨਹੀਂ ਸੀ ਵੀ ਕਿਵੇਂ ਆ, ਤੁਸੀਂ ਕੀ ਕਰਦੇ ਆ। ਉਹ ਬਾਅਦ ਦੇ ਵਿੱਚ ਸਾਨੂੰ ਦੱਸਦੇ ਵੀ ਉਹ ਸਾਨੂੰ ਕਿਵੇਂ ਪਤਾ ਲੱਗਿਆ। ਉੱਥੇ ਉਹਨਾਂ ਨੇ ਸਾਨੂੰ, ਅਸੀਂ ਚਾਹ ਪਾਣੀ ਪੀਤਾ, ਬੈਠੇ ਆ। ਅਸੀਂ ਸਵਾ ਦੋ, ਪੌਣੇ ਤਿੰਨ ਜਾਂ ਤਿੰਨ ਦੇ ਆਸੇ-ਪਾਸੇ ਅਸੀਂ ਉਹ ਹੋਟਲ ਛੱਡਤਾ ਤੇ ਅਸੀਂ ਆਪਦੀ ਮੰਜ਼ਿਲ, ਆਪਦੇ ਰਸਤੇ ਪੰਜਾਬ ਘਰ ਵੱਲੇ ਅਸੀਂ ਚੱਲ ਪਏ ਹਾਂ। ਅਜੇ ਵੀਹ ਪੱਚੀ ਕਿਲੋਮੀਟਰ ਹੀ ਅਸੀਂ ਗਏ ਹਾਂ ਤੇ ਪਿੱਛੋਂ ਇੱਕ ਗੱਡੀ ਆਈ ਹੈ, ਜਿਹੜੀ ਸਾਡੇ ਕੋਲ ਵੀ ਸੀਰਾ ਸੀ ਤੇ ਉਹਨਾਂ ਕੋਲੇ ਵੀ ਸੀਰਾ ਸੀ, ਬੜੀਆਂ ਤੇਜ਼ ਲਾਈਟਾਂ। ਉਹਨਾਂ ਨੇ ਸਾਨੂੰ ਚੱਲ ਕੇ ਬਿਲਕੁਲ ਦਿਨ ਅੱਗੇ ਬ੍ਰੇਕ ਮਾਰਤੀ। ਅਸੀਂ ਘਬਰਾ ਗਏ। ਅਸੀਂ ਆਖਿਆ ਵੀ ਇਹ ਕੀ ਹੋ ਗਿਆ, ਵੀ ਕਾਰਨ ਕੀ ਹੈ, ਬ੍ਰੇਕ ਕਿਉਂ ਲ ਮਾਰੀ ਉਹਨੇ, ਸਾਡੀ ਗੱਡੀ ਨੂੰ ਹਿੱਟ ਕਿਉਂ ਕੀਤਾ ਹੈ, ਜਾਂ ਸਾਡੀ ਗਲਤੀ ਹੈ? ਤੇ ਸਾਡੇ ਡਰਾਈਵਰ ਨੇ ਕਿਹਾ ਵੀ ਅੰਕਲ ਜੀ, ਆਪਾਂ ਹੁਣ ਮੌਤ ਦੇ ਪੰਜੇ ਚ ਆ ਗਏ ਹਾਂ, ਆਪਣੇ ਕੋਲੇ ਗੈਰ ਅਨਸਰਾਂ ਨੇ ਅਹ, ਪਿੱਛਾ ਕੀਤਾ ਉਹਨਾਂ ਨੇ, ਉਹ ਆ ਕੇ ਆਪਣੇ ਤੇ ਹਾਵੀ ਹੋ ਗਏ, ਉਹ ਆਪਣਾ ਨੁਕਸਾਨ ਕਰ ਗਏ। ਹੁਣ ਤੁਸੀਂ ਸਬਰ ਰੱਖੋ ਤੇ ਚ- ਅ- ਆਰਾਮ ਨਾਲ ਬਹਿ ਜਾਓ, ਮੈਂ ਜਾਣਾ ਮੇਰਾ ਕੰਮ ਗਿਆ
ਜੀ।
ਤਕਰੀਬਨ ਉੱਥੋਂ ਅਸੀਂ ਚੱਲੇ ਆਂ। ਜਿਵੇਂ ਜਿਵੇਂ ਵਾਰਦਾਤ ਹੁੰਦੀ, ਕਦੇ ਸੱਜੇ ਮੁੜਿਓ, ਕਦੇ ਖੱਬੇ ਮੁੜਿਓ, ਕਦੇ ਅੱਗੇ, ਕਦੇ ਪਿੱਛੇ, ਹਾਂਸੀ ਤੀਕਰ ਇਹੋ ਸਾਡੇ ਨਾਲ ਵਾਰਦਾਤ ਹੁੰਦੇ ਰਹੀਆਂ। ਤੇ ਸਾਨੂੰ ਇਹ ਡੇਢ ਸੌ ਕਿਲੋਮੀਟਰ ਦੇ ਵਿੱਚ ਇੱਕ ਵੀ ਜਗ੍ਹਾ ਤੇ ਕ- ਪੁਲਿਸ ਕਰਮਚਾਰੀ ਨਹੀਂ ਮਿਲਿਆ, ਜਾਂ ਕੋਈ ਸਿਕਿਉਰਿਟੀ ਨਹੀਂ ਮਿਲੇ, ਜਾਂ ਕੋਈ ਰੇਡ ਕਰਦਾ, ਜਾਂ ਕੋਈ ਸ- ਇਹ ਸ਼- ਸੜਕ ਸੁਰੱਖਿਆ ਫੋਰਸ ਹੈ, ਕੋਈ ਸਾਨੂੰ ਨਹੀਂ ਮਿਲਿਆ ਜਿਸ ਕ- ਦੇ ਅਸੀਂ ਸ਼ਰਨ 'ਚ ਪੈ ਜਾਂਦੇ ਵੀ ਅਸੀਂ ਹੁਣ ਸਾਨੂੰ ਬਚਾਓ, ਬਚਾਓ ਵਾਸਤੇ ਹੈ। ਉੱਥੋਂ ਆ ਕੇ ਜਿਹੜੀ ਆ ਸਾਨੂੰ ਇੱਕ ਨੋਵਾ ਕਾਰ ਮਿਲਿਆ, ਪੀ ਬੀ ਉਨੱਤੀ ਨੰਬਰ ਸੀ, ਅਗਲਾ ਨੰਬਰ ਸਾਥੋਂ ਨਹੀਂ ਪੜਿਆ ਗਿਆ। ਜਦੋਂ ਹਾਂਸੀ ਕੋਲੇ ਆਈ, ਉਹਨੇ ਸਾਨੂੰ ਕੱਟਿਆ ਤੇ ਸਾਨੂੰ ਇਹ ਹੋ ਗਿਆ ਅਸੀਂ ਇਹਦੇ ਮਗਰ ਲਾ ਕੇ ਨਾਲ ਬਚੀਏ। ਜਦੋਂ ਹਾਂਸੀ ਦੇ ਉੱਤੇ ਫਲਾਈਓਵਰ ਦੇ ਗਏ ਆ, ਉਹਨਾਂ ਨੇ ਅੱਗੇ ਹੋ ਕੇ ਕਾਰ ਰੋਕਤੀ ਹੈ।
ਅੱਛਾ ਜੀ।
ਜਦੋਂ ਕਾਰ ਅੱਗੇ ਨੋਵਾ ਰੋਕੀ ਹੈ, ਉਹਦੇ ਮਗਰ ਅਸੀਂ ਆ, ਤੇ ਉਹਨਾਂ ਨੇ ਜਦੋਂ ਰੋਕੀ ਹੈ ਤੇ ਇੱਕਦਮ ਬ੍ਰੇਕ ਮਾਰੇ ਤੇ ਅਸੀਂ ਵੀ ਉੱਥੇ ਖੜੋ ਗਏ ਆ।
ਇਸ ਦੌਰਾਨ ਉਹ ਬੰਦੇ ਵਿੱਚੋਂ ਨਿਕਲਿਆ ਆ, ਵਿੱਚੋਂ ਨਿਕਲ ਉਹਨਾਂ ਦੇ ਬੇਸਬਾਲ ਹੈ, ਨੌਜਵਾਨ ਬੇਸਬਾਲ ਫੜ ਕੇ ਇੱਕ ਉਹਨਾਂ ਨੇ ਡਰਾਈਵਰ ਸਾਈਡ ਤੇ ਫਰੰਟ ਤੇ ਮਾਰਿਆ ਤੇ ਇੱਕ ਨੇ ਮੇਰੇ ਪਿੱਛੇ।
ਕੁਝ ਮਾਰੇ ਪਿੱਛੇ।
ਹਾਂ, ਜਦੋਂ ਇਹ ਜੇ ਵਾਰਦਾਤਾਂ ਹੋਈਆਂ ਜਾਂਦੀਆਂ ਤੇ ਨੋਵਾ ਵਾਲਿਆਂ ਨੂੰ ਉਹਨਾਂ ਇਸ਼ਾਰਾ ਕਰਦਾ ਵੀ ਤੂੰ ਚੱਲ, ਨੋਵਾ ਵਾਲਾ ਤੁਰ ਗਿਆ ਤੇ ਸਾਡਾ ਜਾਂ ਪਰਮਾਤਮਾ ਨੇ ਜਮਾਂ ਉਹਦੀ ਸਕਿਲਡ ਸੀਗੀ, ਉਹਨੇ ਜਿਹੜਾ ਰਸਤਾ ਚੌੜਾ ਸੀਗਾ ਉਥੋਂ ਮੈਂ ਕਿਹਾ ਪੁੱਤ ਪਿੱਛੇ ਮੋੜ, ਹੋ ਕੋਈ ਚਾਰਾ ਨਹੀਂ। ਇਸ ਮੁੰਡੇ ਲਖਵਿੰਦਰ ਨੇ ਦਿੱਲੀ ਵੱਲ ਨੂੰ ਚਾਲੇ ਪਾ ਲਏ। ਅਸੀਂ ਤਕਰੀਬਨ ਜਦੋਂ ਦਿੱਲੀ ਦਾ ਹਾਂਸੀ ਦੀ ਬਾਈਪਾਸ ਤੇ ਸਾਨੂੰ ਉਹਨੇ ਨੰਬਰ ਦਿੱਤਾ ਸੌ ਨੰਬਰ ਤੇ ਵੀ ਤੁਸੀਂ ਰਿੰਗ ਕਰੋ, ਜਿੰਨਾ ਹੋਈ ਜਾਂਦਾ ਰਿੰਗ ਕਰੋ ਤੇ ਮੈਂ ਬੈਕ ਮੁੜਦਾ ਤੇ ਤੁਸੀਂ ਪਰਵਾਹ ਨਾ ਕਰੋ। ਅਸੀਂ ਉੱਥੋਂ ਮੁੜ ਕੇ ਖੱਬੇ ਹੱਥ ਇੱਕ ਪੈਟਰੋਲ ਪੰਪ ਆ ਗਿਆ ਇੰਡੀਅਨ ਆਇਲ ਦਾ, ਅਸੀਂ ਉੱਥੇ ਕਾਰ ਲਾਈ ਹੈ। ਕਾਰ ਲਾ ਕੇ ਤੇ ਦਬਾ ਦਬ ਅਸੀਂ ਉਹਦੇ ਪਿਛਲੇ ਪਾਸੇ ਇੱਕ ਬਾਥਰੂਮ ਸੀ, ਟਾਇਲਟ ਸੀ, ਅਸੀਂ ਚਾਰੇ ਜਣੇ ਉਹਦੇ ਵਿੱਚ ਵੜ ਗਿਆ ਵੀ ਨੁਕਸਾਨ ਜਿਹੜਾ ਹੁੰਦਾ ਹੋ ਜੇ, ਸਾਡੀ ਲਾਈਫ ਹੈ, ਸਾਡੇ ਤੋੜ ਭੱਜ ਤੋਂ ਅਸੀਂ ਬਚ ਗਏ। ਜਿਹੜਾ ਪੁਲਿਸ ਵਾਲਿਆਂ ਨਾਲ ਮੇਰੀ ਗਰਮੋ ਗਰਮੀ ਹੋਈ ਹੈ ਵੀ ਤੁਸੀਂ ਡੇਢ ਘੰਟਾ ਹੋ ਗਿਆ, ਮੇਰੇ ਕੋਲ ਮੈਂ ਸ਼ਾਰਟ ਸਕਰੀਨ ਤੁਹਾਨੂੰ ਦਿੰਦੇ ਜਿਹੜੇ ਉਹਨਾਂ ਦਾ ਨੰਬਰ ਹੈ, ਵੀ ਡੇਢ ਘੰਟਾ ਹੋ ਗਿਆ ਅਸੀਂ ਹਵੇਲੀ ਤੋਂ ਲੈ ਕੇ ਹਾਂਸੀ ਤਿੱਕਰ ਤੁਹਾਨੂੰ ਪਿੱਟਦੇ ਆ ਰਹੇ ਹਾਂ ਵੀ ਸਾਨੂੰ ਸੁਰੱਖਿਆ ਚਾਹੀਦੀ, ਸਾਨੂੰ ਸੁਰੱਖਿਆ ਚਾਹੀਦੀ, ਤੁਹਾਡਾ ਕੋਈ ਪ੍ਰਬੰਧ ਨਹੀਂ ਇੱਥੇ। ਅਸੀਂ ਟੈਕਸ ਕਾਹਦੇ ਵਾਸਤੇ ਭਰਦੇ ਹਾਂ? ਟੈਕਸ ਇਹਨਾਂ ਦੇ ਸ਼ਰਾਬਾਂ ਜਾਂ ਘਰੇ ਜਾਂ ਇਸ ਐਸ਼ ਪਰਸਤੀ ਵਾਸਤੇ ਦਿੰਦੇ ਆ। ਤੁਸੀਂ ਸਾਡੇ ਨਾਲ ਕਰਦੇ ਦੁਰਵਿਵਹਾਰ ਹੈ, ਸਾਨੂੰ ਲੋਕੇਸ਼ਨ ਦੱਸੋ। ਮੈਂ ਕਿਹਾ ਲੋਕੇਸ਼ਨ ਅਸੀਂ ਓਪਰੇ ਬੰਦੇ, ਸਾਨੂੰ ਲੋਕੇਸ਼ਨ ਦਾ ਕੀ ਪਤਾ। ਫਿਰ ਅਸੀਂ ਲੋਕੇਸ਼ਨ ਸ਼ੇਅਰ ਕੀਤੀ। ਜਦੋਂ ਅਸੀਂ ਉਹ ਕਹਿੰਦੇ ਕਿੱਥੇ, ਅਸੀਂ ਆਖਿਆ ਜਿੰਨਾ ਚਿਰ ਫੋਰਸ ਪੈਟਰੋਲ ਪੰਪ ਤੇ ਨਹੀਂ ਹੁੰਦੀ ਅਸੀਂ ਬਾਹਰ ਨਹੀਂ ਨਿਕਲਦੇ। ਜਦੋਂ ਫੋਰਸ ਆਈ ਆ ਅਸੀਂ ਬਾਹਰ ਨਿਕਲੇ ਆ, ਉਹ ਸਾਨੂੰ ਪੁੱਛਦੇ ਵੀ ਕਿੱਧਰ ਨੂੰ ਗਏ, ਅਸੀਂ ਦਿੱਲੀ ਵਾਲੀ ਸਾਈਡ ਕੀਤਾ। ਫੋਰਸ ਨੇ ਦਿੱਲੀ ਵੱਲ ਹੀ ਇਸ਼ਾਰਾ ਨਹੀਂ ਕਿ ਗਏ, ਨਾ ਉਹਨਾਂ ਨੇ ਕੋਈ ਫੋਨ ਕੀਤਾ। ਮੇਰੇ ਨਾਲ ਬੈਠਾ ਸੀ ਦਵਿੰਦਰ ਸਿੰਘ, ਉਹਨੂੰ ਕਹਿੰਦੇ ਜੀ ਤੁਸੀਂ ਸਾਨੂੰ ਬਿਆਨ ਦਿਓ ਵੀ ਅਸੀਂ ਜਦੋਂ ਕੀਤਾ ਤੇ ਪੁਲਿਸ ਫੋਰਸ ਮੌਕੇ ਅੱਜ ਗਈ ਤੇ ਅਸੀਂ ਕੋਈ ਕਾਰਵਾਈ ਨਹੀਂ ਚਾਹੁੰਦੇ। ਮੈਂ ਕਿਹਾ ਯਾਰ ਕਾਰਵਾਈ ਕਿਉਂ ਨਹੀਂ ਚਾਹੁੰਦੇ? ਅਸੀਂ ਕਾਹਦੇ ਬਾਰੇ ਬੈਠੇ ਆਂ, ਕਾਹਦੇ ਮਾਰ ਕੇ ਤੁਹਾਨੂੰ ਸੱਦਿਆ ਹੈ? ਤੁਸੀਂ ਆਪ ਵੇਖੋ ਵੀ ਕਿੰਨਾ ਚਿਰ ਹੋ ਗਿਆ, ਅਸੀਂ ਕਿੰਨੇ ਵਜੇ ਤੋਂ ਲੈ ਕੇ ਕਿੰਨਾ ਚਿਰ ਤੁਹਾਨੂੰ ਰਿੰਗ ਕਰਦੇ ਆ ਵੀ ਸਾਨੂੰ ਸੁਰੱਖਿਆ ਦੀ ਲੋੜ ਆ, ਬਚਾਓ ਬਚਾਓ। ਅਸੀਂ ਹੁਣ ਆਖਦੇ ਸਾਨੂੰ ਸੁਰੱਖਿਆ ਦੀ ਲੋੜ ਨਹੀਂ। ਨਹੀਂ ਜੀ, ਤੁਹਾਨੂੰ ਸੁਰੱਖਿਆ ਕਵਚ ਦੇਤਾ, ਜਿੱਥੇ ਜਾਓ ਅਸੀਂ ਪਹੁੰਚਾਉਣੇ ਆ। ਇੰਨਾ ਕਹਿ ਕੇ ਦੋ ਫੋਰਸ ਫੋਰਸ ਦੀਆਂ ਗੱਡੀਆਂ ਆਈਆਂ ਤੇ ਸਾਨੂੰ ਉਹਨਾਂ ਨੇ ਟੂਲ ਪਲਾਜ਼ੇ ਤੇ ਕਹਿੰਦੇ ਜਾਓ ਜੀ ਹੁਣ ਬਸ ਤੁਸੀਂ ਫ੍ਰੀ ਹੋ। ਮੈਂ ਚਾਹੁੰਦਾ ਭਾਰਤ ਸਰਕਾਰ ਹੈ, ਪੰਜਾਬ ਸਰਕਾਰ ਹੈ, ਹਰਿਆਣਾ ਸਰਕਾਰ ਹੈ, ਜੇ ਪੰਜਾਬ ਸਰਕਾਰ ਸੁਰੱਖਿਆ ਫੋਰਸ ਦੇ ਸਕਦੀ ਹੈ, ਹਰਿਆਣਾ ਸਰਕਾਰ ਸ਼ੰਭੂ ਦੇ ਤੇ ਕਿਸਾਨਾਂ ਦੇ ਡੰਡੇ ਮਾਰਨ ਨੂੰ, ਗੋਲੀਆਂ ਨਾਲ ਭੁੰਨਣ ਨੂੰ, ਗੋਲੀਆਂ ਮਾਰਨ ਨੂੰ ਤਾਂ ਉਹਨਾਂ ਕੋਲੇ ਸੁਰੱਖਿਆ ਹੈਗੀ ਹੈ। ਤੇ ਜਿਹੜੇ ਟੈਕਸ ਬੀਅਰਰ ਹੈ, ਜਿਹੜੇ ਅਸੀਂ ਹਜ਼ਾਰਾਂ ਰੋਜ਼ ਟੈਕਸ ਉਹਨਾਂ ਦੇ ਹੋਟਲਾਂ ਨੂੰ ਦਿੰਦੇ ਆ, ਉਹਨਾਂ ਦੇ ਹਾਈਵੇ ਨੂੰ ਦਿੰਦੇ ਆ, ਟੈਕਸ ਭਰਦੇ ਆ, ਕਿੰਨੀਆਂ ਵਿੱਚ ਲੱਗੇ ਬੈਰੀਅਰ ਲੱਗੇ, ਟੋਲ ਪਲਾਜ਼ੇ ਲੱਗੇ, ਉਹਨਾਂ ਦੀ ਸੁਰੱਖਿਆ ਵਾਸਤੇ ਇਹਨਾਂ ਦੇ ਕੋਈ ਪੈਸਾ ਨਹੀਂ, ਕੋਈ ਇਹਨਾਂ ਵਾਸਤੇ ਤਾਂ ਪੈਸਾ ਨਹੀਂ ਚਾਹੀਦਾ। ਕੀ ਇਹਨਾਂ ਸਾਡੀ ਜ਼ਿੰਦਗੀ ਨਾਲ ਖਿਲਵਾੜ ਕਰਦੇ ਆ? ਕੀ ਇੰਨਾ ਪਿਆਰ ਕਰਾਂਗੇ? ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਵੀ ਸੀ। ਮੈਂ ਟਿਕਰੀ ਬਾਰਡਰ ਦੇ ਉੱਤੇ ਤਿੰਨ ਸੌ ਅਠੱਤਰ ਦਿਨ ਬਾਰਡਰ ਰਿਹਾ, ਪਰ ਮੇਰਾ ਮਨ ਇੰਨਾ ਨਹੀਂ ਡਰਿਆ ਸੀਗਾ। ਸਾਡੇ ਕੋਲ ਆਉਂਦੇ ਸੀ ਆਰਐਸਐਸ ਦੇ ਬੰਦੇ ਆਉਂਦੇ ਸੀ, ਝੁੱਗੀਆਂ ਨੂੰ ਜਾਲਣ ਵਾਲੇ ਆਉਂਦੇ ਸੀਗੇ, ਡੰਡੇ ਲੈ ਕੇ ਆਉਂਦੇ ਸੀਗੇ, ਪਰ ਮੈਂ ਦਿਲ ਕਾਇਮ ਰੱਖਿਆ ਸੀ। ਪਰ ਜਿਹੜਾ ਇਹ ਕਾਂਡ ਹੈ, ਇਹ ਮੇਰੇ ਵਾਸਤੇ ਜਿਹੜਾ ਉਹ ਸੀਨ ਹੈ, ਮੈਂ ਆਪਦੀ ਜ਼ਿੰਦਗੀ 'ਚ ਨਹੀਂ ਭੁਲਾ ਸਕਦਾਗਾ, ਜਿਹੜੀ ਉਹ ਮੈਂ ਜ਼ਿੰਦਗੀ ਦੇ ਮੌਤ ਦੇ ਵਿੱਚੋਂ ਕਿਵੇਂ ਨਿਕਲਿਆ।
ਜੀ, ਅੱਜ ਪ੍ਰੈਸ ਕਾਨਫਰੰਸ ਫਾਜ਼ਿਲਕਾ ਕਰ ਰਹੇ ਹੋ, ਇਹਦਾ ਕੀ ਮਕਸਦ ਹੈ?
ਹਾਂਜੀ, ਇਹਦਾ ਮਤਲਬ ਨਹੀਂ ਨਹੀਂ ਮੇਰਾ ਮਤਲਬ ਇਹ ਹੈ ਵੀ ਮੈਂ ਕੱਲ ਜਦੋਂ ਆਇਆ ਸੀਗਾ, ਮੇਰਾ ਬੇਟਾ ਬ੍ਰਿਸਬੇਨ 'ਚ ਹੈ, ਉਹ ਮੈਨੂੰ ਕਹਿੰਦਾ ਡੈਡੀ ਤੁਸੀਂ ਪੋਸਟ ਪਾਓ ਲਿਖ ਕੇ ਵੀ ਅੱਜ ਦੀ ਰਾਤ ਨੂੰ ਕਿਸੇ ਨਾਲ ਕੁਛ ਵਾਪਰਿਆ, ਉਹਦੀ ਜ਼ਿੰਦਗੀ ਦੇ ਤੁਸੀਂ ਜ਼ਿੰਮੇਵਾਰ ਹੋਵੋਗੇ, ਤੁਹਾਡੇ ਨਾਲ ਵਾਪਰਿਆ।
ਕਿਉਂਕਿ ਇਹ ਵਾਕਿਆ ਤੁਹਾਡਾ ਜਿਹੜਾ
ਲੋਕਾਂ ਨੂੰ ਜਿਹੜਾ ਮੀਡੀਆ ਮੀਡੀਆ ਕਰਮੀ, ਕਿਉਂ ਅਸੀਂ ਮੀਡੀਆ ਨੂੰ ਪੁੱਛਦੇ ਹਾਂ ਜਾਂ ਲੋਕ ਸ਼ਕਤੀ ਕਿਉਂ ਮੀਡੀਆ ਨੂੰ ਹੈ ਵੀ ਦੁਨੀਆ ਤੱਕ ਤੁਹਾਡੀ ਆਵਾਜ਼ ਪਹੁੰਚੂ ਵੀ ਆਹ ਕੁਛ ਹੋ ਗਿਆ, ਹੋਰ ਕਿਸੇ ਨਾਲ ਨਾ ਵਾਪਰੇ। ਜਦੋਂ ਮੈਂ ਇਹ ਚੀਜ਼ ਨੂੰ ਪ੍ਰੈਸ ਕਾਨਫਰੰਸ ਕਰਦਾ ਫਾਜ਼ਿਲਕਾ ਦੇ ਵਿੱਚ ਬਹਿ ਕੇ, ਸਰਕਾਰ ਦਾ ਡੀਸੀ ਹੈ, ਐਸਐਸਪੀ ਹੈ, ਸਰਕਾਰ ਨੂੰ ਅਸੀਂ ਪੰਜਾਬ ਸਰਕਾਰ ਨੂੰ ਟੈਕਸ ਦਿੰਦੇ ਆ, ਪੰਜਾਬ ਦੇ ਨਾਗਰਿਕਾਂ ਦੇ ਜ਼ਿੰਮੇਵਾਰ ਕੌਣ ਕਰੂਗਾ?
ਤੁਸੀਂ ਕਿਸਾਨ ਜਥੇਬੰਦੀ ਦੇ ਆਗੂ ਹੋ, ਉੱਥੋਂ ਦੀ ਕਿਸਾਨ ਜਥੇਬੰਦੀ ਦੇ ਆਗੂ ਨਾਲ ਗੱਲਬਾਤ ਨਹੀਂ ਕੀਤੀ ਗਈ?
ਮੈਂ ਜਦੋਂ ਕੱਲ ਤੜਕੇ ਦੀ ਗੱਲ ਹੈ, ਬਾਰਾਂ ਵਜੇ ਆਏ ਆ, ਕੱਲ ਮੇਰਾ ਆਇਆ ਗਿਆ, ਅੱਜ ਮੈਂ ਤੁਹਾਡੇ ਨਾਲ ਮੀਡੀਆ ਤੇ ਮੁਖਾਤਬ ਹੋਇਆ, ਮੈਨੂੰ ਪ੍ਰੈਸ ਦਾ ਜਥੇਬੰਦੀਆਂ ਦਾ ਫੋਨ ਆਉਂਦਾ। ਸੋਮਵਾਰ ਨੂੰ ਮੈਂ ਐਸਐਸਪੀ ਤੇ ਜਿਹੜਾ ਪ੍ਰਸ਼ਾਸਨ ਹੈ ਪੰਜਾਬ ਦਾ ਉਹਨੂੰ ਮਿਲਣਾ। ਅਸੀਂ ਪੰਜਾਬ ਦੇ ਵਿੱਚ ਰਹਿੰਦੇ ਹਾਂ, ਹਰਿਆਣੇ ਨਾਲ ਸਾਡੀ ਕੀ ਦੁਸ਼ਮਣੀ ਹੈ? ਹਰਿਆਣਾ ਭਾਈਚਾਰਾ, ਅਸੀਂ ਪੰਜਾਬ ਤੇ ਹਰਿਆਣਾ ਭਾਈਚਾਰਾ ਲੜ ਕੇ ਅੰਦੋਲਨ ਲੜਿਆ, ਪਰ ਬੀਜੇਪੀ ਵਾਲੇ ਕਹਿੰਦੇ ਵੀ ਪੰਜਾਬ ਤੇ ਹਰਿਆਣਾ ਲੜਨ, ਉਹਨਾਂ ਨੂੰ ਪਤਾ ਨਹੀਂ ਸੀ ਇੱਥੋਂ ਦੇ ਵਾਹਨ ਜਾਂਦੇ ਆ, ਇੱਥੋਂ ਦੀਆਂ ਗੱਡੀਆਂ ਜਾਂਦੀਆਂ ਜਿਹੜੀਆਂ ਦੇਸ਼ਾਂ ਹੈਗੀਆਂ ਦਾ। ਪੰਜਾਬ ਦੇ ਏਅਰਪੋਰਟ ਨੂੰ ਕਿਉਂ ਨਹੀਂ ਕਾਮਯਾਬ ਕਰਨ ਦੀ ਬੀਜੇਪੀ, ਜਾਂ ਦਿੱਲੀ 'ਚ ਕਿਉਂ ਨਹੀਂ ਕਰਨ ਜਾਂਦੇ? ਛੇ ਹਜ਼ਾਰ ਗੱਡੀ ਸਾਡੀ ਪੰਜਾਬ ਦੀ ਆਪਦੇ ਬੱਚਿਆਂ ਨੂੰ ਚੜਾਉਣ ਵਾਸਤੇ ਲੈਂਦੇ, ਕਿੰਨਾ ਪੈਟਰੋਲ ਮਚਾਉਂਦੇ ਆ, ਕਿੰਨਾ ਅਸੀਂ ਜਿਹੜਾ ਰੈਵਨਿਊ ਆ ਹਰਿਆਣੇ ਨੂੰ ਦਿੰਦੇ ਆ, ਕਿੰਨਾ ਸਰਕਾਰ ਸੈਂਟਰ ਸਰਕਾਰ ਨੂੰ ਦਿੰਦੇ ਆ, ਤੇ ਸਾਡੀ ਸੁਰੱਖਿਆ ਕੌਣ ਕਰੂਗਾ? ਸਾਡੀ ਸੁਰੱਖਿਆ ਲੁਟੇਰੇ ਕਰਨਗੇ?
ਜੀ, ਇਹ ਜਿਹੜਾ ਵਾਕਿਆ ਹੋਇਆ ਇਹਦੇ ਪਿੱਛੇ ਕਾਰਨ ਕੀ ਸਮਝਦੇ ਹੋ?
ਕਾਰਨ ਸਰਕਾਰ ਦੀ ਨਲਾਇਕੀ ਹੈ। ਸਰਕਾਰ ਦੀ ਨਲਾਇਕੀ ਨਾ ਹੋਵੇ, ਸਰਕਾਰ ਹਰਿਆਣੇ ਤੇ ਬੈਠੀ ਹੈ, ਬਾਰਡਰ ਤੇ ਬੈਠੀ, ਸਾਨੂੰ ਦਿੱਲੀ ਨਹੀਂ ਜਾਂਦੇ, ਇੱਥੇ ਕਿਉਂ ਨਹੀਂ ਸਰਕਾਰ ਆਪਦਾ ਪ੍ਰਬੰਧ ਕਰ ਸਕਦੀ?
ਤਾਂ ਜਿਵੇਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਇੱਕ ਜਿਹੜੀ ਉੱਥੇ ਇਨੋਵਾ ਵੀ ਰੋਕੀ ਗਈ ਸੀ, ਬਟ ਇਨੋਵਾ ਨੂੰ ਜਾਣ ਦਿੱਤਾ ਗਿਆ, ਸਪੈਸ਼ਲ ਤੁਹਾਡੇ ਤੇ ਹੀ ਹਮਲਾ ਕੀਤਾ ਗਿਆ।
ਹਾਂ,
ਇਹਦੇ ਕੋਈ ਸਪੈਸ਼ਲ ਕਾਰਨ ਵੀ ਹੋ ਸਕਦੇ, ਜਿਵੇਂ ਤੁਸੀਂ ਕਿਸਾਨ ਯੂਨੀਅਨ ਦੇ ਪ੍ਰਧਾਨ ਹੋ।
ਨਹੀਂ, ਕਿਸਾਨ ਯੂਨੀਅਨ ਦਾ ਤਾਂ ਉੱਥੇ ਉਹਨਾਂ ਨੂੰ ਨਹੀਂ ਪਤਾ ਹੋਣਾ ਵੀ ਇਹ ਕਿਸਾਨ ਯੂਨੀਅਨ ਦਾ ਜਾਂ ਆਮ ਨਾਗਰਿਕ ਹੈ। ਪਰ ਜਦੋਂ ਉੱਥੋਂ ਲੱਗੇ ਹੈ, ਜਦੋਂ ਅਸੀਂ ਉਹਨਾਂ ਨਾਲ ਚਾਹ ਪਾਣੀ ਪੀਂਦੇ ਆ, ਮੇਰੀ ਮਿਸਿਸ ਆਈ ਹੈ, ਇਹਦੇ ਉੱਤੇ ਸਾਡੇ ਕੱਪੜੇ ਆ, ਉਹਨਾਂ ਨੇ ਜਦੋਂ ਵੇਖਿਆ ਵੀ ਅਸੀਂ ਟਾਰਗੇਟ ਇਹ ਸੀ ਜਾਂ ਨੋਵਾ ਗੱਡੀ ਸੀ ਵੀ ਸਾਡੀ ਪਹੁੰਚ ਤੋਂ ਬਾਹਰ ਹੈ, ਇਹ ਵੀ ਹੋ ਸਕਦਾ ਵੀ ਨੋਵਾ ਨੂੰ ਉਹ ਪਹੁੰਚ ਨਾ ਕਰਦੇ ਹੋਣ, ਸਾਨੂੰ ਆ ਗਏ। ਪਰ ਅਸ ਮੈਂ ਤਾਂ ਇਹ ਜਿਹੜੀ ਗੱਲ ਦੀ ਵਾਰਦਾਤ ਵਾਪਰੀ ਹੈ, ਮੈਂ ਕਹਿੰਦਾ ਵੀ ਬੱਸਾਂ ਵੀ ਸਾਡੀਆਂ ਸੇਫ ਨਹੀਂ। ਜੇ ਬੱਸਾਂ ਅੱਗੇ ਉਹ ਚਾਰ ਟਾਹਲੀਆਂ ਵੱਢ ਕੇ ਦਰਖਤ ਵੋੜ ਕੇ ਰੋਕ ਲੈਂਦੇ ਆ ਤੇ ਚਾਰ ਬੰਦੇ ਗੰਨਾਂ ਨਾਲ ਨਿਕਲਣਗੇ, ਅਸੀਂ ਕਹਿੰਦੇ ਵੀ ਬੱਸ ਸੇਫ ਹੈ, ਬੱਸ ਦੇ ਵਿੱਚ ਜਾਵਾਂਗੇ, ਉਹ ਸਾਡੀਆਂ ਤਾਂ ਬੱਸਾਂ ਵੀ ਸੇਫ ਨਹੀਂ।
ਤੁਹਾਡੇ ਅਨੁਸਾਰ ਇਹ ਲਾਅ ਐਂਡ ਆਰਡਰ ਦਾ ਮਸਲਾ ਹੈਗਾ ਹੈ।
ਹਾਂ
ਤੁਹਾਡੇ ਅਨੁਸਾਰ ਇਹ ਲਾਅ ਐਂਡ ਆਰਡਰ ਦਾ ਮਸਲਾ ਹੈਗਾ ਵੀ ਸੜਕਾਂ ਜਿਹੜੀਆਂ ਸੇਫ ਨਹੀਂ ਹੈਗੀਆਂ ਆਮ ਨਾਗਰਿਕਾਂ ਵਾਸਤੇ ਵੀ, ਤੇ ਜਿਹੜੇ ਵੀ ਲੋਕੀ ਉੱਥੋਂ ਗੁਜ਼ਰਦੇ ਨੇ ਉਹਨਾਂ ਨੂੰ ਲੁਟੇਰਿਆਂ ਤੋਂ ਖਤਰਾ ਹੈਗਾ।
ਬਿਲਕੁਲ ਜੀ, ਸਾਰਾ ਲਾਅ ਐਂਡ ਆਰਡਰ ਦੀ ਸਰਕਾਰ ਦੀ ਨਾਕਾਮੀ ਵੀ ਹੈ। ਜੇ ਸਰਕਾਰ ਆਪਦਾ ਨਾਕਾਮੀ ਨਾ ਹੋਵੇ ਤਾਂ ਉਹਤੇ ਕੋਈ ਜ਼ਿੰਮੇਵਾਰੀ ਨਹੀਂ। ਡੇਢ ਸੌ ਕਿਲੋਮੀਟਰ ਅਸੀਂ ਸਾਡੀ ਜਦੋਜਹਿਦ ਹੁੰਦੀ ਰਹੀ ਆ, ਡੇਢ ਕਿਸੇ ਦੇ ਕਿਲੋ ਸੌ ਕਿਲੋਮੀਟਰ ਤੇ ਇੱਕ ਵੀ ਸਾਨੂੰ ਪੁਲਿਸ ਦੀ ਗੱਡੀ ਨਹੀਂ ਮਿਲੀ, ਪੁਲਿਸ ਦਾ ਕਰਮਚਾਰੀ ਨਹੀਂ ਮਿਲਿਆਗਾ ਨਾ ਸਾਡੇ ਕੋਲੇ। ਅਸੀਂ ਹਵੇਲੀ ਤੋਂ ਲੈ ਕੇ ਹਾਂਸੀ ਬਾਈਪਾਸ ਤੱਕਰ, ਫਲਾਈਓਵਰ ਤੱਕਰ, ਸਾਨੂੰ ਦੱਸੋ ਵੀ ਕਿਹੜੀ ਉੱਥੇ ਡਿਊਟੀ ਸੀ, ਕਿਹਨੇ ਦੱਸੀ? ਜਿਹੜਾ ਅਸੀਂ ਆ ਮੈਂ ਨੰਬਰ ਤੁਹਾਨੂੰ ਸ਼ੇਅਰ ਕਰਦਾ ਜਿਹੜੀਆਂ ਮੇਰੇ ਨਾਲ ਸ਼ਾਰਟ ਸਕਰੀਨ ਲਈ ਹੈ। ਕੋਈ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਗੀ ਜਾਂ ਉਹਨਾਂ ਦੀ ਜਿਨ੍ਹਾਂ ਨੂੰ ਅਸੀਂ ਵਾਇਰਲੈਸ ਵਾਰੀ-ਵਾਰੀ ਫੋਨ ਕਰਦੇ, ਉਹਨਾਂ ਦੀ ਜ਼ਿੰਮੇ ਮੈਨੂੰ ਪੁੱਛਦੇ ਕਿੱਥੇ ਆ, ਮੈਂ ਕਿਹਾ ਨੈਸ਼ਨਲ ਹਾਈਵੇ ਤੇ ਹੈ, ਅਸੀਂ ਲਿੰਕ ਰੋਡ ਤੇ ਨਹੀਂ ਗਏ, ਸਾਨੂੰ ਬਚਾਓ, ਸਾਨੂੰ ਬਚਾਓ।
ਜਦੋਂ ਤੁਸੀਂ ਪੰਜਾਬ ਦੀ ਸੀਮਾ 'ਚ ਐਂਟਰ ਕਰ ਗਏ, ਉਦੋਂ ਵੀ ਇਹੀ ਹਾਲ ਸੀ?
ਨਹੀਂ ਨਹੀਂ, ਉਹ ਤਾਂ ਦਿਨ ਚੜ ਗਿਆ ਸੀ। ਸਾਨੂੰ ਉੱਥੇ ਛੱਡ ਕੇ ਨਾ ਹਰਿਆਣਾ ਦੇ ਵਿੱਚ ਵੀ ਸਾਨੂੰ ਜਦੋਂ ਦਿਨ ਚੜ ਗਿਆ, ਸਾਨੂੰ ਟੂਲ ਪਲਾਜ਼ੇ ਤੇ ਸਿਕਿਉਰਿਟੀ ਸੱਦ ਕੇ ਗਈ ਹੈ। ਸਾਨੂੰ ਕਹਿੰਦੇ ਹੁਣ ਸਾਨੂੰ ਆ ਗਿਆ, ਅਸੀਂ ਕਿਹਾ ਬਿਲਕੁਲ ਆ ਗਿਆ, ਹੁਣ ਦਿਨ ਚੜ ਗਿਆ। ਪਰ ਪੌਣੇ ਚਾਰ ਵਜੇ ਤੋਂ ਲੈ ਕੇ ਸਾਢੇ ਤਿੰਨ ਜਿਹੜੇ ਆਮ ਅਸੀਂ ਪੰਜਾਬ ਦੇ ਵਿੱਚ ਰਹਿੰਦੇ, ਚਾਰ ਵਜੇ ਉੱਠ ਕੇ ਪਾਠ ਕਰਨਾ ਸ਼ੁਰੂ ਕਰਦੇ ਆ, ਕੰਮ ਵਿਆਰ ਖੁੱਲਦੇ ਆ, ਚਾਰ ਵਜੇ ਵੀ ਅਸੀਂ ਸੁਰੱਖਿਅਤ ਨਹੀਂ ਯਾਰ।
ਅਕਸਰ ਹੀ ਲੋਕ ਜਿਹੜਾ ਦਿੱਲੀ ਤੋਂ ਆਪਣੇ ਜਿਹੜੇ ਰਿਸ਼ਤੇਦਾਰ ਆਉਂਦੇ ਆ, Delhi Airport ਤੋਂ ਲੈਣ ਦੇ ਲਈ ਜਾਂਦੇ ਆ ਪੰਜਾਬ ਤੋਂ, ਤਾਂ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਤਾਂ ਸੁਨੇਹਾ ਇਹ ਹੈ ਵੀ ਮੇਰੇ ਵੀਰੋ, ਮੇਰੇ ਬੱਚਿਓ, ਮੇਰੇ ਭਰਾਵੋ, ਪੰਜਾਬ ਚੋਂ ਜਾਓ, ਪੰਜਾਬ ਚੋਂ ਪਾਣੀ ਲੈ ਕੇ ਜਾਓ, ਚਾਹ ਦੀ ਬੋਤਲ ਲੈ ਕੇ ਜਾਓ, ਕਿਸੇ ਹੋਟਲ ਤੇ ਨਾ ਖੜੋ, ਸਿੱਧੇ ਜਾਓ। ਇੱਕ ਤੁਸੀਂ ਕਿਸੇ ਦਾ ਇਹ ਨਾ ਪਾਓ ਵੀ ਮੈਂ ਰਸੀਦ ਨਾ ਮੇਰਾ ਇਹਦੇ ਤੇ ਆਪਣਾ ਸੋਸ਼ਲ ਮੀਡੀਆ ਵਰਤਣ ਵਾਸਤੇ ਆ, ਬੜੀ ਜਾਣਕਾਰੀ ਆ, ਪਰ ਇਹ ਜਾਣਕਾਰੀ ਸਾਂਝੀ ਨਾ ਕਰੋ।